ਪੰਜਾਬ ਦੇ ਬਹੁਤ ਸਾਰੇ ਉਹ ਜ਼ਿਲ੍ਹੇ ਨੇ ਜਿੱਥੇ ਆਕਸੀਜਨ ਦੀ ਮਾਤਰਾ ਰਾਤ ਸਮੇਂ 10 ਤੋਂ 12 ਰਹਿ ਜਾਂਦੀ ਹੈ।
ਹੂੰ
ਉਹਨਾਂ ਦੇ ਵਿੱਚ ਲੁਧਿਆਣਾ ਆਉਂਦਾ, ਖਾਸ ਕਰ ਜਿੱਥੇ ਸਨਅਤਾਂ ਨੇ। ਕਿ ਜਿਹੜਾ ਆਕਸੀਜਨ ਦਾ ਕੰਮ ਹੈ ਨਾ, ਜਿਹੜਾ ਦਿਲ ਦੇ ਦੌਰੇ ਨੇ, ਉਹ ਵੀ ਇਹਦੇ ਕਰਕੇ ਜ਼ਿਆਦਾ ਪੈਂਦੇ ਨੇ। ਜਦੋਂ ਦਿਲ ਸਾਡਾ ਐਂ ਕਰਦਾ ਨਾ, ਉਹ ਖੁੱਲ੍ਹਦਾ ਆਕਸੀਜਨ ਕਰਕੇ ਹੈ।
ਜੀ।
ਤੇ ਜੇ ਆਕਸੀਜਨ ਇੱਕ ਸਾਰ ਮਾਤਰਾ ਹੋਊਗੀ, ਵੱਧ ਮਾਤਰਾ ਹੋਊਗੀ, 21 ਦੀ ਬਜਾਏ ਜੇ 17 18 ਵੀ ਹੋ ਜੇ, ਆਪਾਂ ਖੁਸ਼ਕਿਸਮਤ ਪਟਿਆਲੇ ਵਾਲੇ, ਇੱਥੇ 17 ਤੋਂ ਵੱਧ ਹੈ। ਪੰਜਾਬ ਦਾ ਧੂੰਆਂ ਦਿੱਲੀ ਪਹੁੰਚ ਗਿਆ, ਪਤਾ ਨਹੀਂ ਕਿਹੜੀ ਫਲਾਈਟ ਤੇ ਪਹੁੰਚ ਗਿਆ। ਪਾਣੀਪਤ ਸੋਨੀਪਤ ਵਾਲਾ ਤਾਂ ਪਹੁੰਚਦਾ ਨਹੀਂ,
ਹੂੰ
ਇਹ ਕ੍ਰਾਸ ਕਰਕੇ ਉੱਥੇ ਪਹੁੰਚ ਜਾਂਦਾ ਹੈ।
ਜੀ ਜੀ
ਆ ਜਿਹੜੇ ਤਿੰਨ ਪਹੀਆ ਵਾਹਨ ਦਿੱਲੀ ਤੋਂ ਨਿਕਲ ਕੇ ਪੰਜਾਬ 'ਚ ਆ ਗਏ, ਹਰਿਆਣੇ 'ਚ ਆ ਗਏ, ਇਹ ਇੰਨਾ ਪ੍ਰਦੂਸ਼ਣ ਰੋਜ਼ ਮਣਾ ਮੂਈ, ਜਿੰਨਾ ਕਿਸਾਨਾਂ ਦਾ ਪ੍ਰਦੂਸ਼ਣ 20 ਜਾਂ 25 ਦਿਨ 'ਚ ਹੈ, ਇਹਨਾਂ ਦਾ ਪ੍ਰਦੂਸ਼ਣ ਉਹਨਾਂ 10-10 ਦਿਨ ਦੇ ਵਿੱਚ ਹੋ ਜਾਂਦਾ ਹੈ।
ਜੀ। ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅਜਿਹੇ ਵਿਸ਼ੇ ਦੇ ਉੱਪਰ ਜੋ ਸਾਡੇ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਹਵਾ ਦੀ ਗੁਣਵੱਤਾ ਪਿਛਲੇ ਕੁਝ ਸਮੇਂ ਦੇ ਵਿੱਚ ਹੱਦ ਤੋਂ ਜ਼ਿਆਦਾ ਖਰਾਬ ਹੋਈ ਹੈ, ਜਿਸ ਲਈ ਜਿੱਥੇ ਅਸੀਂ ਜ਼ਿੰਮੇਵਾਰ ਹਾਂ ਉੱਥੇ ਹੀ ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਰਕਾਰਾਂ ਜ਼ਿੰਮੇਵਾਰ ਹੈ, ਮਤਲਬ ਹਰ ਇੱਕ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਆਪਣੇ ਪੱਧਰ ਤੇ ਇਸ ਨੂੰ ਲੈ ਕੇ ਬਣੀ ਹੈ। ਸੋ ਰਾਸ਼ਟਰੀ ਸਵੱਛ ਹਵਾ ਪ੍ਰੋਗਰਾਮ ਹੈ ਜਿਹੜਾ ਉਹ ਚਲਾਇਆ ਗਿਆ ਤੇ ਇਹਦੇ ਵਿੱਚ ਜਦੋਂ ਪੰਜਾਬ ਦਾ ਸਰਵੇ ਹੋਇਆ ਤਾਂ ਕੁਝ ਕੁਝ ਇੰਪਰੂਵਮੈਂਟ ਹੈ ਜਿਹੜੀ ਉਹ ਜ਼ਰੂਰ ਵੇਖਣ ਨੂੰ ਮਿਲੀ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਇੱਕ ਬੜੀ ਲਹਿਰ ਉੱਠੀ ਹੈ ਕਿ ਪਿੰਡਾਂ ਦੇ ਮੁੰਡੇ ਇਕੱਠੇ ਹੋ ਕੇ ਵੱਖ-ਵੱਖ ਦਰਖਤਾਂ ਨੂੰ ਤਰਜੀਹ ਦੇ ਰਹੇ ਨੇ ਤੇ ਕੰਮ ਉਸ ਪੱਧਰ ਤੇ ਕਰ ਰਹੇ ਨੇ ਜਿਹੜੀ ਕਰਨ ਦੀ ਜ਼ਰੂਰਤ ਸਾਨੂੰ ਹੁਣ ਹੈ। ਸੋ ਗੱਲ ਕਰੀਏ ਤਾਂ Jalandhar Amritsar ਨੇ ਇਸ ਮਾਮਲੇ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਜਿਹੜੀ ਉਹ ਕੀਤੀ ਹੈ ਤੇ ਬੜਾ ਕੁਝ ਹੈ ਜਿਹੜਾ ਉਹ ਪੰਜਾਬ ਪੱਧਰ ਤੇ ਵਾਪਰਿਆ। ਸੋ ਰਾਸ਼ਟਰੀ ਸਵੱਛ ਹਵਾ ਪ੍ਰੋਗਰਾਮ ਦੀ ਰਿਪੋਰਟ ਕੀ ਕਹਿੰਦੀ ਹੈ, ਇਹਦੇ ਬਾਰੇ ਢਿੱਲੋਂ ਸਾਹਿਬ ਤੋਂ ਜਾਣਦੇ ਹਾਂ। ਢਿੱਲੋਂ ਸਾਹਿਬ, ਪੂਰੀ ਰਿਪੋਰਟ ਆਈ ਹੈ, ਅਖਬਾਰਾਂ ਦੇ ਵਿੱਚ ਨਸ਼ਰ ਹੋਈ ਹੈ, ਸੋ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਤੁਸੀਂ ਇਸ ਸਿਸਟਮ ਨੂੰ ਦੇਖੋ, ਇਹਦੀ ਇੱਕ ਬਹੁਤ ਵੱਡੀ ਉਦਾਹਰਨ ਹੈ।
ਜੀ।
ਜਿਸ ਵੇਲੇ ਕਰੋਨਾ ਮਹਾਮਾਰੀ ਨੇ ਸਾਰੇ ਭਾਰਤ ਦੇ ਵਿੱਚ ਨਹੀਂ, ਵਿਸ਼ਵ ਦੇ ਵਿੱਚ ਇਹ ਆਈ, ਲੋਕ ਘਰਾਂ 'ਚ ਬਿਠਾ ਦਿੱਤੇ ਗਏ। 15 ਕੁ ਦਿਨਾਂ ਗੁਜ਼ਰੇ, ਜਲੰਧਰ ਦੇ ਵਿੱਚੋਂ ਸ਼ਿਵਾਲਕ ਦੀਆਂ ਪਹਾੜੀਆਂ ਨਜ਼ਰ ਆਉਂਦੀਆਂ ਸੀ।
ਜੀ।
ਆਪਣੇ ਇਸ ਸ਼ਹਿਰ ਦੇ ਵਿੱਚੋਂ ਪਰਮਾਣੂ ਦੀਆਂ ਪਹਾੜੀਆਂ ਬੜੇ ਆਰਾਮ ਨਾਲ ਦਿਖਦੀਆਂ ਸੀ। ਇਹ ਸਪਸ਼ਟ ਕੀ ਕਰਦਾ ਹੈ ਕਿ ਹਵਾ ਪ੍ਰਦੂਸ਼ਣ ਕਾਰਨ ਇਹ ਸਾਰਾ ਕੁਝ ਬਣਿਆ।
ਜੀ ਬਿਲਕੁਲ।
ਪੁਰਾਣਾ ਸਮਾਂ ਹੁੰਦਾ ਸੀ ਜਿਹਨੂੰ ਤਪਦਿਕ, ਟੀਬੀ, ਸਾਹ ਦੀ ਬਿਮਾਰੀ ਹੁੰਦੀ ਸੀ, ਇੱਕ ਸਾਂਝਾ ਹਸਪਤਾਲ ਬਣਿਆ ਸੀ ਸਾਂਝੇ ਪੰਜਾਬ ਦੇ ਵਿੱਚ ਕਸੌਲੀ ਉਹਨੂੰ ਕਸੌਲੀ ਭੇਜ ਦਿੰਦੇ ਕਿਉਂਕਿ ਉੱਥੇ ਆਕਸੀਜਨ ਦੀ ਮਾਤਰਾ 21% ਪੂਰੀ ਹੁੰਦੀ ਸੀ।
ਜੀ, ਬਿਲਕੁਲ।
ਪੰਜਾਬ ਦੇ ਬਹੁਤ ਸਾਰੇ ਉਹ ਜ਼ਿਲ੍ਹੇ ਨੇ ਜਿੱਥੇ ਆਕਸੀਜਨ ਦੀ ਮਾਤਰਾ ਰਾਤ ਸਮੇਂ 10 ਤੋਂ 12 ਰਹਿ ਜਾਂਦੀ ਹੈ।
ਹੂੰ
ਉਹਨਾਂ ਦੇ ਵਿੱਚ ਲੁਧਿਆਣਾ ਆਉਂਦਾ, ਖਾਸ ਕਰ ਜਿੱਥੇ ਸਨਅਤਾਂ ਨੇ। ਸਨਅਤਾਂ ਤਾਂ ਛੱਡ ਦਿਓ ਤੁਸੀਂ, ਸਾਰਾ ਇਹ ਜ਼ੋਰ ਲਾ ਕੇ ਪੰਜਾਬ ਦਾ ਧੂੰਆਂ ਦਿੱਲੀ ਪਹੁੰਚ ਗਿਆ, ਪਤਾ ਨਹੀਂ ਕਿਹੜੀ ਫਲਾਈਟ ਤੇ ਪਹੁੰਚ ਗਿਆ। ਪਾਣੀਪਤ ਸੋਨੀਪਤ ਵਾਲਾ ਤਾਂ ਪਹੁੰਚਦਾ ਨਹੀਂ,
ਹੂੰ
ਇਹ ਕ੍ਰਾਸ ਕਰਕੇ ਉੱਥੇ ਪਹੁੰਚ ਜਾਂਦਾ ਹੈ।
ਜੀ ਜੀ।
ਕਈ ਕਿਸਾਨ ਆਗੂ ਇਹ ਗੱਲ ਵੀ ਕਹਿੰਦੇ, ਹਾਲਾਂਕਿ ਉਹ ਮੰਨਦੇ ਆ ਕਿ ਹਵਾ ਪ੍ਰਦੂਸ਼ਣ ਕੱਲਾ ਅਸੀਂ ਜ਼ਿੰਮੇਵਾਰ ਨਹੀਂ, ਸਾਡਾ ਤਾਂ ਪੂਰੇ ਸਾਲ ਦੇ ਵਿੱਚ 15 ਤੋਂ 20 ਦਿਨ ਹੈ। ਅਸੀਂ ਮੰਨਦੇ ਹਾਂ ਕਿ ਉਹ ਹੈ, ਪਰ ਕਈ ਤਾਂ ਇਹੋ ਜਿਹੀਆਂ ਕਿਸਾਨ ਜਥੇਬੰਦੀਆਂ ਦੇ ਬੰਦੇ ਨੇ, ਮੈਂ ਲਵਾਉਣਾ ਅੱਗ, ਦੇਖਦਾ ਕਿਹੜਾ ਫੜਦਾ ਹੈ।
ਹੈ,
ਭਾਈ ਸਾਹਿਬ ਜੁਰਤ ਨਹੀਂ, ਕਿਉਂਕਿ ਪਤਾ ਨਹੀਂ ਕਿੰਨਿਆਂ ਮਾਮਲਿਆਂ ਦੇ ਵਿੱਚ ਸਰਕਾਰਾਂ ਕਾਣੀਆਂ ਨੇ। ਜੇ ਮਾਮਲਾ ਦਰਜ ਹੋ ਜਾਵੇ, ਜਦੋਂ ਅਦਾਲਤਾਂ 'ਚ ਜਾਣਾ ਪੈਂਦਾ ਨਾ ਵਾਰ-ਵਾਰ, ਜੁਰਮਾਨੇ ਹੁੰਦੇ ਨੇ।
ਹੂੰ
ਤੁਸੀਂ ਕਹੋ ਵੀ ਆਪਾਂ ਇਹਦਾ ਪ੍ਰਬੰਧ ਕਰਨਾ, ਜਿਹੜਾ ਕਿਸਾਨਾਂ ਦੇ ਹਿੱਸੇ ਪੈਂਦਾ ਉਹ ਕਿਸਾਨ ਕਰਨ, ਜਿਹੜਾ ਪੈਂਦਾ ਸਰਕਾਰਾਂ ਦੇ ਹਿੱਸੇ, ਅਧਿਕਾਰੀਆਂ ਦੇ ਹਿੱਸੇ। ਜਿਵੇਂ ਇਸ ਵਾਰ ਪ੍ਰਦੂਸ਼ਣ ਰੋਕਥਾਮ ਬੋਰਡ ਨੇ ਕਿਹਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਕਿ 75,000 ਤੋਂ ਵੱਧ ਮਸ਼ੀਨਾਂ ਅਸੀਂ ਪੈਦਾ ਕਰ ਲਈਆਂ। 75,000 ਦਾ ਮਤਲਬ ਇਹ ਹੋ ਗਿਆ ਕਿ 14,000 ਆਪਣਾ 13,500 ਪਿੰਡ ਹੈ, 13 5 65, 6-6 ਮਸ਼ੀਨਾਂ ਜਿਹੜੀਆਂ ਨੇ ਉਹ ਪਿੰਡ ਤੱਕ ਪਹੁੰਚ ਗਈਆਂ। ਉਹ ਅੱਗੇ ਵਿਉਂਤਬੰਦੀ ਹੈ ਕਿ ਛੋਟੇ ਪਿੰਡ ਨੂੰ ਇੱਕ ਦੇ ਦਿਓ, ਵੱਡੇ ਨੂੰ ਦੋ ਦੇ ਦਿਓ, ਉਦੋਂ ਵੱਡੇ ਨੂੰ ਤਿੰਨ ਦੇ ਦਿਓ, ਚਾਰ ਦੇ ਦਿਓ। ਮੈਂ ਪਹਿਲੇ ਦਿਨ ਤੋਂ ਕਹਿੰਦਾ ਕਿ ਇਹ ਮਸ਼ੀਨਾਂ ਜਿਹੜੀਆਂ ਨੇ ਵੱਡੇ ਕਿਸਾਨ ਤਾਂ ਚਲਾ ਸਕਦੇ ਆ, ਛੋਟਾ ਨਹੀਂ ਚਲਾ ਸਕਦਾ। ਉਹ ਤੁਸੀਂ ਤਰਜੀਹ ਦਿਓ ਸਹਿਕਾਰੀ ਸਭਾਵਾਂ ਨੂੰ, ਤਾਂ ਕਿ ਹਵਾ ਪ੍ਰਦੂਸ਼ਣ ਤੇ ਕਾਬੂ ਪਾਇਆ ਜਾ ਸਕੇ। ਪਰ ਕੀ ਇਹ ਸਾਰੇ ਵਿੱਚੇ ਗ੍ਰੀਨ ਟ੍ਰਿਬਿਊਨਲ, ਵਿੱਚੇ ਅਦਾਲਤਾਂ, ਵਿੱਚੇ ਪ੍ਰਸ਼ਾਸਨ, ਆ ਜਿਹੜੇ ਤਿੰਨ ਪਹੀਆ ਵਾਹਨ ਦਿੱਲੀ ਤੋਂ ਨਿਕਲ ਕੇ ਪੰਜਾਬ 'ਚ ਆ ਗਏ, ਹਰਿਆਣੇ 'ਚ ਆ ਗਏ, ਇਹ ਇੰਨਾ ਪ੍ਰਦੂਸ਼ਣ ਰੋਜ਼ ਮਣਾ ਮੂਈ ਜਿੰਨਾ ਕਿਸਾਨਾਂ ਦਾ ਪ੍ਰਦੂਸ਼ਣ 20 ਜਾਂ 25 ਦਿਨ 'ਚ ਹੈ, ਇਹਨਾਂ ਦਾ ਪ੍ਰਦੂਸ਼ਣ ਉਹਨਾਂ 10-10 ਦਿਨ ਦੇ ਵਿੱਚ ਹੋ ਜਾਂਦਾ ਹੈ।
ਜੀ।
ਤਾਂ ਫਿਰ ਇਹਦੇ ਤੇ ਸਰਕਾਰ ਨੇ ਕਦਮ ਚੱਕੇ। Jalandhar Amritsar ਨੇ ਜਿਹੜਾ ਹਵਾ ਦੇ ਵਿੱਚ ਪਾਰਟੀਕੂਲਰ ਨੇ ਕਣ ਨੇ P10, ਇਹਨਾਂ ਦਾ ਪੱਧਰ 30 ਤੋਂ 40% ਘਟ ਗਿਆ। ਖੰਨਾ, ਡੇਰਾ ਬਾਬਾ ਨਾਨਕ 20 ਤੋਂ 30, ਕਮੀ ਦਰਜ ਆਈ ਹੈ। ਮੰਡੀ ਗੋਬਿੰਦਗੜ੍ਹ, ਪਟਿਆਲਾ, ਇੱਥੇ ਵੀ 10 ਤੋਂ 20 ਜਿਹੜਾ ਪ੍ਰਤੀਸ਼ਤ ਹੈ ਉਹਦੀ ਕਮੀ ਆਈ ਹੈ। ਇਹਦੇ ਅਧੀਨ ਆਉਂਦੇ 131 ਸ਼ਹਿਰਾਂ ਚੋਂ ਭਾਰਤ ਦੇ 95 ਸ਼ਹਿਰਾਂ ਵਿੱਚ ਹਵਾ ਗੁਣਵੱਤਾ ਦੇ ਜਿਹੜੇ ਇਹ ਕਣ ਨੇ P10, ਇਹਨਾਂ ਦੀ ਕਮੀ ਮਹਿਸੂਸ ਆਈ ਹੈ। ਇਹਦਾ ਮਤਲਬ ਲੋਕ ਇਸ ਪਾਸੇ ਵੱਲ ਨੂੰ ਕੇਂਦਰਿਤ ਹੋਏ ਨੇ। ਤੇ 60 ਮਾਈਕਰੋਗ੍ਰਾਮ ਘਨ ਮੀਟਰ ਤੇ ਤੈਅ ਕੀਤਾ 14 ਸ਼ਹਿਰ, ਜਿਨ੍ਹਾਂ 'ਚ 17-18 ਦੇ ਮੁਕਾਬਲੇ 30 ਤੋਂ 40% ਘਟ ਗਿਆ।
ਹੂੰ
ਇਹਦਾ ਮਤਲਬ ਇਸ ਪਾਸੇ ਵੱਲ ਸੁਧਾਰ ਹੋ ਰਿਹਾ ਹੈ।
ਜੀ ਜੀ
ਜੇ ਇਹਨੂੰ ਸਾਰੇ ਬੰਦੇ ਆਪੋ ਆਪਣਾ ਫਰਜ਼ ਅਦਾ ਕਰ ਲੈਣ ਔਰ ਆਪਾਂ ਇਸ ਧਰਤੀ ਦੇ ਉੱਤੇ ਦਰਖਤਾਂ ਦੀ ਗਿਣਤੀ ਵਧਾ ਦਈਏ। ਜਿਵੇਂ ਮੈਂ ਕਸੌਲੀ ਦੇ ਹਸਪਤਾਲ ਦੀ ਗੱਲ ਕੀਤੀ ਸੀ, ਉੱਥੇ ਹਾਲਾਂਕਿ ਦਵਾਈ ਕੋਈ ਦਿੰਦਾ ਸੀ ਜਾਂ ਨਹੀਂ ਦਿੰਦਾ ਸੀ, ਉੱਥੋਂ ਦਾ ਵਾਤਾਵਰਨ ਹੀ ਉਹਦੇ ਫੇਫੜੇ ਸਾਫ਼ ਕਰ ਦਿੰਦਾ ਸੀ, ਕਿਉਂਕਿ ਆਕਸੀਜਨ ਦੀ ਮਾਤਰਾ ਕਸੌਲੀ ਦੇ ਵਿੱਚ ਪਹਾੜੀ ਖੇਤਰ 'ਚ ਜ਼ਿਆਦਾ ਹੈ।
ਜੀ ਜੀ।
ਸੋ ਇਸ ਪਾਸੇ ਵੱਲ ਜੇ ਕਦਮ ਉੱਠਿਆ, ਜੇ ਇਹ ਅੰਕੜੇ ਜਿਹੜੇ ਆਏ ਨੇ ਪੂਰੀ ਤਰ੍ਹਾਂ ਦਰੁਸਤ ਨੇ, ਫਿਰ ਸਾਨੂੰ ਇਹ ਤੇ ਹੋਰ ਖਿਆਲ ਕਰਨਾ ਚਾਹੀਦਾ ਹੈ। ਇਹਨਾਂ ਨੂੰ 30-40% ਨਾ ਛੱਡੋ, ਇਹਨਾਂ ਨੂੰ ਅਸੀਂ 60-70% ਤੇ ਲੈ ਜਾਈਏ ਤਾਂ ਸ਼ਾਇਦ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਸੀ ਪਵਨ ਗੁਰੂ, ਉਹ ਪਵਨ ਗੁਰੂ ਵਾਲਾ ਸੰਦੇਸ਼ ਅੱਜ ਵੀ ਲਾਗੂ ਹੁੰਦਾ ਨਜ਼ਰ ਆਵੇ।
ਹੂੰ ਜੀ
ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ। ਇੱਕ ਚੀਜ਼ ਮੈਂ ਦੱਸ ਦਿਆਂ ਕਿ ਜਿਹੜਾ ਆਕਸੀਜਨ ਦਾ ਕੰਮ ਹੈ ਨਾ, ਜਿਹੜਾ ਦਿਲ ਦੇ ਦੌਰੇ ਨੇ, ਉਹ ਵੀ ਇਹਦੇ ਕਰਕੇ ਜ਼ਿਆਦਾ ਪੈਂਦੇ ਨੇ। ਜਦੋਂ ਦਿਲ ਸਾਡਾ ਐਂ ਕਰਦਾ ਨਾ, ਉਹ ਖੁੱਲ੍ਹਦਾ ਆਕਸੀਜਨ ਕਰਕੇ ਹੈ।
ਜੀ।
ਤੇ ਜੇ ਆਕਸੀਜਨ ਇੱਕ ਸਾਰ ਮਾਤਰਾ ਹੋਊਗੀ, ਵੱਧ ਮਾਤਰਾ ਹੋਊਗੀ, 21 ਦੀ ਬਜਾਏ ਜੇ 17-18 ਵੀ ਹੋ ਜੇ, ਆਪਾਂ ਖੁਸ਼ਕਿਸਮਤਾ ਪਟਿਆਲੇ ਵਾਲੇ ਇੱਥੇ 17 ਤੋਂ ਵੱਧ ਹੈ। ਪਟਿਆਲੇ ਤੇ ਚੰਡੀਗੜ੍ਹ ਦੇ ਵਿੱਚ ਦਰਖਤ ਜ਼ਿਆਦਾ ਹੈ, ਚੰਡੀਗੜ੍ਹ ਦੇ ਵਿੱਚ ਹੋਰ ਵੀ ਜ਼ਿਆਦਾ, ਉੱਥੇ ਵੀ 17 ਦੇ ਲਗਭਗ, 18 ਦੇ ਲਗਭਗ ਬਣਦੀ ਹੈ।
ਜ਼ਿਆਦਾ।
ਬਹੁਤ ਸਾਰੇ ਖੇਤਰ ਉਹ ਨੇ ਜਿੱਥੇ ਇਹ 10 ਤੇ 11 ਤੱਕ ਆ ਜਾਂਦੀ ਹੈ, ਉਹ ਖਤਰਨਾਕ ਜ਼ੋਨ ਹੈ। ਉਸ ਖੇਤਰ ਦੇ ਵਿੱਚ ਸਾਨੂੰ ਦਰਖਤਾਂ ਦੀ ਜਿਹੜੀ ਜ਼ਿਆਦਾ ਦੇਖਭਾਲ ਤੇ ਲਾਉਣੇ ਚਾਹੀਦੇ।
ਹੂੰ ਚਾਹੀਦੇ ਨੇ ਜੀ। ਸੋ ਜੇਕਰ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਇਸ ਵਾਰ ਆਪਣਾ ਫਰਜ਼ ਨਿਭਾਇਆ, ਤੁਸੀਂ ਵੀ ਦਰਖਤ ਨੇ ਜਿਹੜੇ 1, 2, 4, 10 ਜਿੰਨੇ ਵੀ ਲਗਾਏ ਨੇ, ਤਾਂ ਤੁਸੀਂ ਵੀ ਵਧਾਈ ਦੇ ਪਾਤਰ ਹੋ, ਕਿਉਂਕਿ ਤੁਸੀਂ ਵੀ ਉਸ ਮੁਹਿੰਮ ਦੇ ਵਿੱਚ ਇੱਕ ਹਿੱਸਾ ਜਿਹੜਾ ਪਾਇਆ। ਢਿੱਲੋਂ ਸਾਹਿਬ, ਸੋਸ਼ਲ ਮੀਡੀਆ ਤੇ ਇਸ ਗਰਮੀ ਇਹ ਟ੍ਰੈਂਡ ਬਹੁਤ ਵੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਮੁੰਡੇ ਨੇ ਜਿਹੜੇ ਉਹ ਇਕੱਠੇ ਹੋ ਕੇ, ਨੌਜਵਾਨ ਇਕੱਠੇ ਹੋ ਕੇ ਦਰਖਤ ਲਗਾਉਂਦੇ ਨਜ਼ਰ ਆਏ ਆਪਣੇ ਪਿੰਡ ਦੇ ਆਸ-ਪਾਸ, ਖੇਤਾਂ ਦੇ ਆਸ-ਪਾਸ। ਵੈਸੇ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਹਾਂ ਕਿ ਬਹੁਤੇ ਹੱਦ ਤੱਕ ਗੰਦ ਹੀ ਪ੍ਰਚਾਰਿਆ ਜਾਂਦਾ ਹੈ, ਪਰ ਇਸ ਵਾਰ ਇਹ ਮੁਹਿੰਮ ਹੈ ਜਿਹੜੀ ਉਹ ਤੁਸੀਂ ਵੀ ਵੇਖੀ ਹੋਣੀ ਹੈ, ਮੈਂ ਵੀ ਬਹੁਤ ਵੇਖੀ ਹੈ ਜੀ।
ਇਹਦੇ ਵਿੱਚ ਇੱਕੋ ਗੱਲ ਹੋਣੀ ਚਾਹੀਦੀ ਹੈ ਕਿ ਲਾਉਣਾ ਓਨਾ ਮਹੱਤਵਪੂਰਨ ਨਹੀਂ ਹੈ ਜਿੰਨਾ ਉਹਨਾਂ ਨੂੰ ਪਾਲਣਾ।
ਜੀ।
ਉਹਨਾਂ ਨੂੰ ਪਾਲਣਾ ਬਹੁਤ ਜ਼ਰੂਰੀ ਹੈ। ਸਾਡੀ ਨੌਜਵਾਨ ਸ਼ਕਤੀ ਇਹਨੂੰ ਕਿਸੇ ਪਾਸੇ ਲਾ ਦਿਓ, ਜੇ ਪੁੱਠੇ ਪਾਸੇ ਲਾ ਦਿਓਗੇ, ਆ ਜਿਵੇਂ ਹੱਥਾਂ 'ਚ ਬੰਦੂਕਾਂ ਚੱਕੀ ਫਿਰਦੇ ਆ, ਉਹ ਉਸ ਪਾਸੇ ਤੁਰ ਪੈਣਗੇ, ਤੇ ਜੇ ਸਿੱਧੇ ਪਾਸੇ ਲਾ ਦਿਓਗੇ ਉਹਦੀ ਵੀ ਕੋਈ ਕਮੀ ਨਹੀਂ। ਜਿਹੜੇ ਪੁਰਾਣੇ ਸਕੂਲਾਂ ਕਾਲਜਾਂ ਦੇ ਵਿੱਚ NSS ਦੇ ਕੈਂਪ ਲੱਗਦੇ ਸੀ, ਜੇ ਪਿੰਡਾਂ ਵਾਲੇ ਸਹਿਯੋਗ ਦੇ ਦੇਣ, ਉਹ ਖੇਤਰ ਸ਼ਮਸ਼ਾਨ ਘਾਟ, ਸਕੂਲ, ਹਸਪਤਾਲ, ਹੋਰ ਅਦਾਰੇ ਜਿੱਥੇ ਚਾਰ ਦੀਵਾਰੀ ਹੈ, ਉੱਥੇ ਕਿਰਪਾ ਕਰਕੇ ਬੂਟੇ ਲਾਓ।
ਜੀ।
ਔਰ ਬੂਟੇ ਨੂੰ ਜਦੋਂ ਲਾਉਣਾ ਤੁਸੀਂ, ਜੇ ਤਾਂ ਵੱਡਾ ਕਰਕੇ ਲਾ ਦਿਓ, ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਦੀ ਜਿਹੜੀ ਨਰਸਰੀ ਹੈ ਉਹਦੇ ਵਿੱਚ ਇਸ ਵਾਰ ਉਹਨਾਂ ਨੇ ਸਾਲ ਤੋਂ ਵੱਧ ਉਮਰ ਦੇ ਬੂਟੇ ਵੰਡੇ ਆ। ਆਹ ਜਿਹੜੇ ਡੰਗਰ ਆਉਂਦੇ ਨੇ ਦੂਜੇ ਰਾਜਾਂ ਚੋਂ ਇਹ ਚੱਬ ਜਾਂਦੇ ਆ।
ਜੀ,
ਔਰ 14.5 ਲੱਖ ਟਿਊਬਵੈੱਲ ਕਨੈਕਸ਼ਨ ਹੈ। ਹਰੇਕ ਜ਼ਿਮੀਂਦਾਰ ਨੂੰ ਕਹੋ ਕਿ 5 ਬੂਟੇ ਤਾਂ ਹਰ ਸਾਲ ਪਾਲਣੇ ਨੇ, ਕੋਈ ਔਖੀ ਗੱਲ ਨਹੀਂ ਜੇ ਇਹ ਪਾਲਣਾ ਅਸੀਂ ਕਰ ਦਈਏ ਤਾਂ ਦਾਅਵੇ ਨਾਲ ਕਹਿ ਸਕਦਾ ਅਗਲੇ 5-7 ਸਾਲਾਂ ਦੇ ਵਿੱਚ ਇਹ ਦਾਗ ਧੋਤਾ ਜਾਊ ਕਿ ਪੰਜਾਬ ਦੇ ਵਿੱਚ ਆਕਸੀਜਨ ਦੀ ਮਾਤਰਾ ਘੱਟ ਹੈ।
ਜੀ।
ਔਰ ਜਿਹੜੇ ਸੜਕਾਂ ਤੇ ਦੂਜੇ ਉਸਰਦੇ ਹੈ, ਇਹਦੇ ਵਿੱਚ ਭਾਵੇਂ ਨੀਤੀ ਬਣੀ ਹੋਈ ਹੈ ਕਿ ਜੇ ਇੱਕ ਬੂਟਾ ਪੱਟਣਾ 10 ਲਾਉਣੇ ਨੇ, ਉਹ ਕਿੰਨਾ ਕੁ ਲਾਗੂ ਹੁੰਦਾ ਹੈ ਇਹ ਅਧਿਕਾਰੀ ਤੇ ਰਾਜਸੀ ਲੋਕ ਆਪ ਦੇਖ ਲੈਣ।
ਜੀ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ।
ਸ਼ੁਕਰੀਆ, ਮਿਹਰਬਾਨੀ
ਜੀ। ਸੋ ਗੱਲਬਾਤ ਕੀਤੀ ਹੈ ਜਿਹੜਾ ਇੱਕ ਰਿਪੋਰਟ ਜਾਰੀ ਹੋਈ ਹੈ, ਰਿਪੋਰਟ ਕੀ ਕਹਿੰਦੀ ਹੈ, ਕਿਉਂਕਿ ਰਿਪੋਰਟਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਉਹ ਬੜੇ ਤਰ੍ਹਾਂ ਦੇ ਖੁਲਾਸੇ ਕਰਦੀਆਂ ਨੇ। ਸ਼ਾਇਦ ਸਾਨੂੰ ਐਂ ਲੱਗਦਾ ਕਿ ਨਹੀਂ ਅਸੀਂ ਐਂ ਕਰ ਲਿਆ ਤਾਂ ਐਂ ਹੋ ਗਿਆ, ਐਂ ਕਰ ਲਿਆ ਤਾਂ ਐਂ ਹੋ ਗਿਆ, ਪਰ ਅਸਲ ਜਿਹੜੇ ਸਰਵੇ ਸਾਹਮਣੇ ਆਉਂਦੇ ਨੇ ਉਹ ਸੱਚ ਦੱਸਦੇ ਨੇ। ਸੋ ਉਮੀਦ ਕਰਦੇ ਹਾਂ ਕਿ ਰਾਸ਼ਟਰੀ ਸਵੱਛ ਹਵਾ ਪ੍ਰੋਗਰਾਮ ਦੀ ਜਿਹੜੀ ਅਗਲੀ ਰਿਪੋਰਟ ਆਏਗੀ ਉਸ ਵਿੱਚ ਅਸੀਂ ਇਸ ਤੋਂ ਵੀ ਜ਼ਿਆਦਾ ਇੰਪਰੂਵਮੈਂਟ ਕਰਾਂਗੇ ਤੇ ਪੰਜਾਬ ਨੂੰ ਇਸ ਤੋਂ ਵੀ ਵੱਡੇ ਪੱਧਰ ਦੇ ਉੱਪਰ ਇੱਕ ਵਧੀਆ ਜਿਹੜੀ ਗੁਣਵੱਤਾ ਵਾਲੀ ਹਵਾ ਉਹਦੇ ਵੱਲ ਲੈ ਕੇ ਜਾਵਾਂਗੇ, ਕਿਉਂਕਿ ਵਰਤਣਾ ਅਸੀਂ ਹੈ ਹਵਾ ਨੂੰ, ਆਕਸੀਜਨ ਸਾਨੂੰ ਚਾਹੀਦੀ ਹੈ, ਰਹਿਣਾ ਇੱਥੇ ਅਸੀਂ ਹੈ ਤਾਂ ਕੰਮ ਵੀ ਸਾਨੂੰ ਹੈ ਜਿਹੜਾ ਉਹ ਕਰਨਾ ਪੈਣਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਫਿਰ ਤੋਂ ਮਿਲਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।